ਇਹਦਾ ਤਾਂ ਪਿਆਰ ਬਹੁਤ ਪਿਆ ਵਾ ਜੀ, ਪਹਿਲਾਂ ਵੀ ਰਹਿ ਕੇ ਗਿਆ ਨਾ ਮਹੀਨਾ, ਹੁਣ ਫੇਰ 20 ਦਿਨ ਤੇ ਆਇਆ ਵਾ ਇਹ। ਹਾਂ।
ਆ ਜਾਣਾ ਫੇਰ ਤੇਰੇ ਨਾਲ।
ਹਾਂ, ਹੈ ਮੇਰਾ ਪੁੱਤ। ਹਾਂ। ਰਸਤਾ ਵੀ ਨਹੀਂ ਦਿਖ ਰਿਹਾ ਬਾਈ, ਇੱਧਰ ਮੂਹਰੇ ਦੇਖ ਬਾਈ ਰਸਤਾ।
ਦੇਖ ਲਓ ਝੌਂਪੜੀਆਂ ਦੇ, ਇਹ ਵੀ ਟਾਈਮ ਕੱਟਦੇ ਆ।
ਉਹ ਦੇਖੋ ਉਧਰ ਝੌਂਪੜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਤੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਤੁਹਾਨੂੰ ਦੱਸ ਦਿੰਨੇ ਆ ਵੀ ਅੱਜ ਦਾ ਬਲੌਗ ਸਾਡੀ ਘਰ ਦੀ ਵਾਪਸੀ ਹੈ ਤੇ ਜਾ ਰਹੇ ਹਾਂ ਪੰਜਾਬ। ਤੇ ਤੁਹਾਨੂੰ ਪਤਾ ਹੈ ਜੀ, ਕੱਲ੍ਹ ਆਪਣੇ ਵੀਰ ਜੀ ਉਹਨੇ ਵੀ ਆ ਗਏ ਤੇ ਪਿਛਲਾ ਬਲੌਗ ਚੱਲੇ ਰਿਹਾ ਕਾਲੇ ਵੀਰ ਉਹਨੇ ਬਿੰਦਰਖ ਤੋਂ। ਤੇ ਹੁਣ ਉਹ ਆਏ ਵੇ ਮੋਟਰਸਾਈਕਲ ਤੇ, ਅਸੀਂ ਗੱਡੀ ਤੇ ਵੀ ਤੁਰਨਾ। ਚਾਚੀ ਚਲੇ ਗਈ ਜੋਹੜ ਜੀ, ਤੇ ਉਹਦੇ ਨਾਲ ਕਿਆ ਹੋਇਆ, ਵੀਰ ਜੀ ਉਹਨੇ ਵੀ ਚਲੇ ਗਏ। ਤੇ ਤੁਹਾਨੂੰ ਕਾਰਨ ਦੱਸ ਰਿਹਾ ਮੈਂ। ਤੇ ਅਸੀਂ ਜਾਣਾ ਤਾਂ ਘੁੰਮ ਕੇ ਉੱਪਰ ਦੀ, ਤੇ ਉਹ ਕਹਿੰਦੇ ਅਸੀਂ ਸ਼ਾਮ ਨੂੰ ਆ ਜੂਗੇ, ਕਿਉਂਕਿ ਕੱਲ੍ਹ ਨੂੰ ਹੈ ਜੇਠਾ ਵੀਰਵਾਰ, ਤਾਂ ਕਰਕੇ ਜੀ ਅਸੀਂ ਵੀ ਕੱਲ੍ਹ ਫਸ ਗਏ। ਤੇ ਕੱਲ੍ਹ ਆਪਣਾ ਮੰਗਲਵਾਰ ਆ ਗਿਆ ਤਾਂ ਜੀ, ਉਹ ਤੋਂ ਪਹਿਲਾਂ ਮੰਗਲਵਾਰ, ਅੱਜ ਬੁੱਧਵਾਰ ਹੈ ਤੇ ਕੱਲ੍ਹ ਨੂੰ ਜੇਠਾ ਵੀਰਵਾਰ ਹੈ, ਤਾਂ ਕਰਕੇ ਜੀ ਸਾਡੀ ਅੱਜ ਵਾਪਸੀ ਹੈ। ਕਿਉਂਕਿ ਦੇਖੋ ਦਿਨ ਫਿਰ ਕਦੀ ਮੰਗਲਵਾਰ ਆ ਜਾਂਦਾ, ਕਦੇ ਕੁਛ ਹੈ ਹੁੰਦਾ ਜੀ ਇਹ, ਕਿਉਂਕਿ ਮਨਜੀਤ ਦੇ ਤੁਹਾਨੂੰ ਪਤਾ ਜੀ ਰਿਸ਼ਤੇਦਾਰੀ ਮੇਨ ਹੈ, ਤਾਂ ਕਰਕੇ ਉਹਨੇ ਭੇਜੇ ਨਹੀਂ ਤੇ ਅੱਜ ਜਾ ਰਹੇ ਜੀ। ਤੇ ਸ਼ਾਮ ਦੇ ਵੱਜ ਰਹੇ ਜੀ 5, 5:30 ਦਾ ਟਾਈਮ। ਤੇ ਮੌਸਮ ਵੀ ਮੈਂ ਤੁਹਾਨੂੰ ਦਿਖਾਊਂਗਾ, ਐਨ ਬੱਦਲ ਹੋ ਰਿਹਾ ਜੀ, ਹਵਾ ਵਿੱਚ ਨੂੰ ਧੁੱਪ ਵੀ ਹੈ ਤੇ ਮੌਸਮ ਕਰਵਟ ਲੈ ਰਿਹਾ ਜੀ। ਤੇ ਅੱਜ ਤਰੀਕ ਹੈ ਜੀ ਘੱਟੋ ਘੱਟ 19, 19 ਦੀ ਤਰੀਕ ਦਾ ਤੁਹਾਨੂੰ ਇਹ ਬਲੌਗ। ਮੌਸਮ ਠੰਡਾ ਹੋ ਰਿਹਾ, ਬਦਲੂਗਾ। ਤੇ ਹੁਣ ਸਾਡੇ ਸਾਰਿਆਂ ਨੂੰ ਚਾਚੇ ਚਾਚੀ ਉਹਨਾਂ ਨੂੰ ਮਿਲ ਕੇ ਚੱਲਦੇ ਆਂ। ਮੈਂ ਤਾਂ ਸੋਚਿਆ ਤਾਂ ਵੀ ਕਾਲੇ ਉਹਨੇ ਰਹਿ ਜੂਗੇ, ਵੀ 5-7 ਦਿਨ ਲਾ ਕੇ ਜਾਊਂਗੇ, ਚਾਚੀ ਉਹਨਾਂ ਦਾ ਦਿਲ ਲੱਗ ਜੂਗਾ। ਤੁਸੀਂ ਪਿਛਲੇ ਬਲੌਗਾਂ 'ਚ ਵੀ ਗੱਲ ਕਰਦੇ ਸੁਣਿਆ ਵੀ ਅਸੀਂ ਕੱਲ੍ਹ ਚਲੇ ਜਾਣਾ, ਚਾਚੀ ਥੋੜ੍ਹੀ ਉਦਾਸ ਜਿਹੀ ਹੋ ਰਹੀ ਤੀ, ਪਰ ਨਹੀਂ, ਕਹਿੰਦੇ ਅਸੀਂ ਜਾਣਾ ਏ। ਕਾਲਾ ਵੀਰ ਕਹਿ ਰਿਹਾ, ਕਹਿੰਦਾ ਮੇਰਾ ਵੀ ਕ੍ਰੈਸ਼ਰ ਤੇ ਕੰਮ ਹੈ। ਚਲੋ ਕੋਈ ਨਹੀਂ, ਇਹ ਕੰਮ ਚੱਲਦੇ ਰਹਿਣੇ, ਤੁਹਾਨੂੰ ਮਿਲਾਨੇ ਸਾਰਿਆਂ ਨਾਲ। ਤੇ ਹੁਣ ਇਹਨਾਂ ਦੀ ਤਿਆਰੀ ਕਰਾਈਏ, ਨਹੀਂ ਇਹਨਾਂ ਤਾਂ ਨਿਕਲਣਾ ਹੀ ਨਹੀਂ, ਪਿੱਛੇ ਨੂੰ ਪੈਰ ਪੱਟੀ ਜਾਂਦੇ ਮਨਜੀਤ ਉਹਨੇ ਤਾਂ। ਤੁਹਾਨੂੰ ਸਾਰਿਆਂ ਨੂੰ ਮਿਲਾ ਦਿੰਦੇ ਹੁਣ। ਚਲੋ ਠੀਕ ਹੈ, ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਆ ਜਾ ਬਾਈ ਓਏ। ਕਰਨ ਪੁੱਤ, ਨਾ, ਫੇਰ ਦੇਖ ਲੈ ਇੰਨੇ ਦਿਨ ਫੇਰ ਭੇਜ ਦੂੰਗੇ 2-4 ਦਿਨ ਤੇ। ਆਪਣਾ ਹੋਮਵਰਕ ਕਰਕੇ ਆ ਜੀਂ, ਕੋਈ ਨਹੀਂ, ਆਣਾ ਹੀ ਆ ਮਾਸੀ ਨੇ ਤੇਰੀ ਨੇ, ਫਿਰ ਭੇਜੂਗੇ ਗੈਲ। ਹਾਂ ਜੀ, ਲੈ ਵੀ ਗੁੜੀਆ ਬੁਲਾ ਦੇ ਸਤਿ ਸ਼੍ਰੀ ਅਕਾਲ। ਆ ਮੇਰਾ ਪੁੱਤ ਆ ਵੀ ਰੋ ਕੇ ਹਟਿਆ ਜੀ, ਹੁਣ ਸਾਰੇ ਸੌਂ ਗਏ ਤੇ ਨਾ ਦੁਪਹਿਰੇ ਨੂੰ। ਉਹ ਦੇਖੋ ਜੀ ਮੇਰਾ ਬੱਲੂ, ਉਹ ਬੱਲੂ ਏ, ਉਹ ਬੱਲੂ ਨੂੰ ਤਾਂ ਉਹ ਦੇਖੋ ਜੀ, ਆਹ ਪਿਆਰ ਹੈ ਚਾਚੀ ਉਹਨਾਂ ਦਾ ਉਰੇ। ਉਰਾ ਆ ਕੇ ਤਾਂ ਮਨ ਲੱਗ ਜਾਂਦਾ। ਵੀਰ ਵੀ ਕੱਲ੍ਹ ਕਹਿ ਰਿਹਾ ਤਾ। ਲੋ ਜੀ, ਮੌਸਮ ਵੀ ਦੇਖੋ, ਬੱਦਲਬਾਈ ਹੋ ਰਹੀ ਹੈ ਨਾ, ਬੱਦਲ ਘੋਰ ਰਹੇ ਹੈ। ਨਾ ਪੁੱਤ ਓਏ, ਚਲੋ ਚਲੋ ਨਾ, ਚਲੋ ਠੰਡਾ ਪਿਲਾਈਏ, ਠੰਡਾ ਠੰਡਾ। ਲਓ ਮਨਜੀਤ ਵੀ ਪਿੱਛੇ ਨੂੰ ਮੁੜ ਰਹੀ। ਮਨਜੀਤ, ਕਿਆ ਹੋ ਗਿਆ ਭਾਈ? ਮਨਜੀਤ ਹਿਸਾਬ ਕਿਤਾਬ ਜਿਹਾ ਲੱਗੀ ਵੀ ਕਰਨ।
ਕਰਦੇ ਕਰਦੇ। ਹਾਂ ਜੀ, ਲਓ ਜੀ, ਮਿਲੋ ਮੇਰੇ ਪੁੱਤ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੈ ਪੁੱਤ? ਜ਼ੁਕਾਮ ਤਾਂ ਨਹੀਂ ਹੋਇਆ?
ਨਾ।
ਜੋਹੜ ਜੀ ਜਾਇਆ ਤਾਂ ਅੱਜ ਮੱਥਾ ਟੇਕ ਆਇਆ ਮੇਰਾ ਪੁੱਤ? ਹਾਂ, ਕੋਈ ਨਹੀਂ ਪੁੱਤ, ਯਹਾਂ ਤੇਰੀ ਮਾਸੀ ਨੇ ਆਉਣਾ ਤਾਂ ਹੈ 5 ਦਿਨ ਨੂੰ, ਨਹੀਂ ਤਾਂ ਆਪਾਂ ਨੇ ਗੈਲ ਲੈ ਕੇ ਜਾਣਾ ਤਾਂ ਉਹਨੂੰ। ਹੁਣ ਉਹ ਆਊਗੀ ਬਾਅਦ ਵਿੱਚ, ਉਹਦੇ ਗੈਲ ਭੇਜ ਦੇਣਾ ਤੈਨੂੰ ਨਾਨੂ ਦੇ, ਫੇਰ ਲਾ ਜੀ 5-6 ਦਿਨ, ਤੇਰਾ ਅਸੀਂ ਜਿਹੜਾ ਕੰਮ ਰਹਿ ਗਿਆ ਉਹ ਕਰਾ ਦੇਣਾ, ਠੀਕ ਹੈ? ਓਕੇ, ਗੁੱਡ, ਮੂੰਹ ਉੱਪਰ ਚੱਕ, ਗੁੱਡ ਹੈ। ਹਾਂ, ਐ ਨਹੀਂ, ਪਾਣੀ ਪੂਣੀ ਪੀ ਲੈ ਪੁੱਤ। ਹੈਂ, ਉਹ ਦੇਖ ਲੈ ਇੱਕ ਉਹ ਤੈਨੂੰ ਦੇਖ ਕੇ ਫਿਰ ਉਹ ਰੋਈ ਜਾਊਗਾ। ਤੂੰ ਤਾਂ ਬੜਾ, ਫੇਰ ਕੋਈ ਫਾਇਦਾ ਨਹੀਂ, ਮੈਂ ਨਹੀਂ ਅੱਗੇ ਤੇ ਭੇਜਣਾ, ਠੀਕ ਹੈ? ਅੱਗੇ ਤੇ ਪਹਿਲਾਂ ਨਹੀਂ ਭੇਜਣਾ ਮੈਂ। ਇਹ ਤਾਂ ਜੀ ਪਿਆਰ ਗੂੜਾ ਪਾ ਲੈਂਦਾ ਆ। ਬੱਬੂਆ ਮੇਰਾ ਪੁੱਤ ਬੈਠਿਆ ਨਾ। ਹੋਰ ਬਾਈ ਚਾਚੇ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਦੇਖੋ ਬਈ, ਲਓ ਵੀ ਚਾਚੇ ਚੱਲੇ ਅਸੀਂ ਤਾਂ ਹੈਂ। ਹੁਣ 2 ਕੁ ਦਿਨ ਤੱਕ ਤੁਸੀਂ ਆਇਓ, ਠੀਕ ਹੈ?
ਠੀਕ ਹੈ, ਆਉਂਗਾ ਮੈਂ।
ਹੈਂ, ਘੁੰਮ ਫਿਰ ਕੇ ਆਉਂਗੇ, ਹੈ ਕਿ ਨਹੀਂ?
ਠੀਕ ਹੈ, ਹਾਂਜੀ।
ਹਾਂ ਜੀ, ਬੈਗ ਲੈ ਕੇ ਜਾ ਰਹੀ ਬੱਕਰੀ ਮਨਜੀਤ ਵਾਲਾ। ਚੱਕ ਲੈ ਭਾਈ, ਚੱਕ ਲੈ, ਚੱਕ ਲੈ, ਚੱਕ ਲੈ। ਦੇਖੋ ਜੀ, ਉਰੇ ਤਾਂ ਸਾਡੇ ਜਾਨਵਰ ਵੀ ਯਾਰ ਮਿੱਤਰ ਬਣ ਗਏ, ਸਾਡੀ ਸਹਾਇਤਾ ਕਰਦੇ ਆ ਇਹ। ਹੈਂ, ਇੱਕ ਨਾ ਚੱਕਣਾ ਬੈਗ, ਠੀਕ ਹੈ? ਆਹ ਗੁੜੀਆ ਨਾਲ ਲੈ ਜਾਣੀ ਬੱਕਰੀ, ਹਨੀ ਲੈ ਜੀ। ਇਹ ਚਾਚਾ ਲੱਗਿਆ ਤਾਂ ਰੱਖਣ ਪਹਿਲਾਂ ਗੱਡੀ 'ਚ, ਹਨਾ ਮਨਜੀਤ? ਚਾਚਾ ਲੱਗਿਆ ਤਾਂ ਸਾਨੂੰ ਬੱਕਰੀ ਦੇਣ, ਕਹਿੰਦਾ ਆ ਵੀ ਰੱਖ ਦਵਾਂ, ਉਹ ਤਾਂ ਲਾਗ ਤੇ ਮੋੜਿਆ। ਮੈਂ ਮਾਂ ਰਹਿਣ ਦੇ ਚਾਚੇ। ਪਹਿਲਾਂ ਅਸੀਂ ਇੱਕ ਵਾਰ ਅਸੀਂ ਬਿੱਲੂ ਲੈ ਗਏ ਤੇ ਉਰਾ ਬਿੱਲੂ ਇੰਨਾ ਸੋਹਣਾ ਪਿਆਰ ਕਰਦਾ ਤਾ, ਚਾਚੀ ਉਹਨਾਂ ਕੋਲ ਰਹਿੰਦਾ ਤਾਂ ਅਸੀਂ ਲੈ ਗਏ ਭਾਈ। ਘਰਾਂ ਜਾ ਕੇ ਨਾ ਭਾਈ ਉਹਦਾ ਮਨ ਜਾ ਨਹੀਂ ਲੱਗਿਆ, ਕਈ ਦਿਨ ਤਾਂ ਫੇਰ ਲੱਗ ਗਿਆ ਮਨ, ਫੇਰ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ। ਲੈ ਜਾਣਾ ਤੈਂ, ਲੈ ਜਾਣੀ ਬੱਕਰੀ?
ਆ ਜਾ ਲਿਆ ਫਿਰ।
ਹਾਂ, ਆਪਣੀ ਗੱਲਬਾਤ ਘਰੇ ਕਰਦੇ ਆਂ ਬਿਲਕੁਲ।
ਜੋੜ ਜੀ। ਲੈ ਉਹ ਵੀ ਲੱਗ ਗਿਆ ਰੋਡ ਕਰ ਲੋ ਪਾਟਾ ਕਿਉਂ
ਉਹ ਲੈ
ਇਹਦਾ ਭੇਜਣੇ ਹੀ ਨਹੀਂ ਅੱਗੇ ਤੇ।
ਅੱਗੇ ਤੇ ਨਹੀਂ ਭੇਜਣਾ ਪਹਿਲਾਂ ਫਿਰ।
ਉਹ ਵੀ ਲੱਗ
ਚੱਲ ਕੋਈ ਨਹੀਂ, ਉਹ ਬਰਾਗ ਤਾਂ ਹੁੰਦਾ, ਐ ਨਹੀਂ ਕਰੀਦਾ ਪੁੱਤ, ਫਿਰ ਗਲਤ ਗੱਲ ਐ ਬਾਈ। ਹੈਂ, ਹੁਣ ਉਹਨਾਂ ਫੇਰ ਦੇਖ ਲਿਆ, ਹੁਣ ਚੁਪਕੀ ਜੀ ਅੱਖਾਂ ਕੱਢ ਕੇ ਉਹਨੇ ਵੀ ਦੇਖ ਲਿਆ।
ਫੇਰ ਆ ਜੀ, ਫੇਰ ਆ ਜੀ।
ਫੇਰ ਆ ਜੀ, ਹੁਣ ਨਾਨੂ ਨਾ ਆਣਾ ਤੇਰੇ ਪਾ, ਉਹ ਨਾਨੂ ਨਾ ਆਣਾ ਏ। ਆ ਤਾਂ ਕੰਮੇ ਖਰਾਬ ਹੋ ਗਿਆ। ਇਹ ਤਾਂ ਮੈਨੂੰ ਲੱਗਦਾ ਤਾਂ ਵੀ ਮਨਜੀਤ ਰਹੂਗੀ ਮਾੜਾ ਮੋਟਾ, ਨਾਨੇ ਚਾਚੀ ਦੇ ਗਲ ਲੱਗ ਕੇ, ਇਹ ਤਾਂ ਛੋਟੇ ਛੋਟੇ ਹੀ ਲੱਗੇ ਰੋਣ।
ਨਾਨੂ ਨੂੰ ਮਿਲਿਆ ਜਾ।
ਐ ਨਹੀਂ, ਐ ਨਹੀਂ ਪੁੱਤ, ਅੱਖਾਂ ਨਾਲ ਮਲ, ਫੇਰ ਦੇਖ ਲੈ ਜ਼ੁਕਾਮ ਹੋ ਜਾਣਾ। ਨਾ ਪੁੱਤੂ, ਨਾ ਨਾ, ਨਾਨੂ ਗੱਲ ਪਿਆਰ ਕਰ, ਨਾਨੂ ਗੱਲ, ਨਾਨੂ ਗੱਲ।
ਆ ਬੱਲੇ, ਉਹ ਆ ਗਿਆ ਮੈਂ ਕੱਲ ਪਰਸੋਂ ਨੂੰ।
ਕੱਲ ਨੂੰ ਆ ਜਾਣਾ।
ਪਰਸੋਂ ਨੂੰ ਆ ਜਾਣਾ ਮੈਂ।
ਉਹ ਮੇਰੇ ਯਾਰ, ਤੈਨੂੰ ਫੇਰ ਭੇਜ ਦੂੰਗੇ 4 ਦਿਨ ਲਈ।
ਮੈਂ ਡਿੰਪਲ ਨੇ ਆਉਣਾ
ਹੈਂ
ਹੈ। ਮੈਂ
ਹੈਂ ਹੈਂ, ਦੱਸ
ਮੈਂ ਡਿੰਪਲ ਨੇ ਆ ਜਾਣਾ ਪਰਸੋਂ ਨੂੰ।
ਪੁੱਤ, ਐ ਨਹੀਂ ਗੱਲ ਕਰੇ, ਪੁੱਛ ਮਾੜਾ ਜਿਹਾ, ਕਹਦੇ ਕਦ ਆਉਂਗਾ ਨਾਨੂ, ਪੁੱਛ।
ਹੋਰ 5 ਦਿਨ ਬਾਅਦ, 5 ਦਿਨ ਬਾਅਦ।
ਹਾਂ, 5 ਦਿਨ ਬਾਅਦ। ਅੱਜ 20 ਤਰੀਕ ਹੋ ਗਈ, 25 ਨੂੰ ਆਣਾ ਤੁਸੀਂ। ਉਹ ਮੇਰੇ ਯਾਰ, 30 ਨੂੰ ਤੇਰੀਆਂ ਛੁੱਟੀਆਂ ਨਾ, ਤੈਨੂੰ ਜੇ ਕੋਈ ਪ੍ਰਿੰਸ ਆ ਗਿਆ ਪਹਿਲਾਂ ਭੇਜ ਦੂੰਗੇ। ਅੱਗੇ ਭੇਜਿਆ ਨਹੀਂ ਤੈਨੂੰ? ਭੇਜਿਆ ਨਾ? ਫੇਰ ਤੂੰ ਯਾਰ ਫੇਰ ਕਾਤੇ ਕਰਦਾ ਕੰਮ? ਫੇਰ ਤੈਨ ਖੁਸ਼ੀ ਖੁਸ਼ੀ ਕਹਿ ਕੇ ਜਾਏ ਕਰਦਾ ਏਂ, ਬਾਈ ਮੈਂ ਫੇਰ ਆਉਂਗਾ, ਹਨੇ ਹੋਏ ਕਰਦਾ ਇੰਨਾ ਕਿ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ।
ਉਹ ਚੱਲ ਇੰਨਾ ਕੁ ਤਾਂ ਹੋਇਆ ਹੀ ਕਰਦਾ। ਆ ਜਾਓ, ਆ ਜਾਓ ਪੁੱਤ।
ਇੰਨਾ ਸੋਹਣਾ ਦੇਖੋ ਬੱਦਲ ਹੈ ਜੀ।
ਆ ਪੈਸੇ ਕਿੱਧਰ ਹੈਗੇ?
ਤੇ ਅੱਜ ਸਾਡੀ ਚਾਚੀ ਕਹਿ ਰਹੀ ਹੈ, ਕਹਿੰਦੀ ਵੀ ਤੁਸੀਂ ਜਾ ਤਾਂ ਰਹੇ ਆ, ਕਹਿੰਦੀ ਵੀ ਮੀਂਹ ਤਾਂ ਉਰੀ ਛੱਡ ਕੇ ਜਾ ਰਹੇ।
ਰੋਂਦਾ ਕੱਲਾ ਮਨੀ।
ਮਾਂ ਨਹੀਂ ਚਾਚੀ, ਤੂੰ ਪਿੱਛਾ ਪਿੱਛਾ ਭੇਜਦੀ ਹੈ, ਨਾਲ ਵੀ ਨਾ ਭੇਜੀ ਚਾਚੀ, ਹੈ ਨਾਲ ਨਾ ਭੇਜੀ ਹੈ, ਪਿੱਛਾ ਪਿੱਛਾ ਭੇਜ ਦੇ।
ਉਹ ਆ ਜਾਵੇ ਤਾਂ ਵੀ ਕੋਈ ਉਹ ਨਹੀਂ ਹੈਗਾ।
ਚਲੋ ਹਾਂ, ਕੋਈ ਚੱਕਰ ਨਹੀਂ, ਮੀਂਹ ਆਣ ਦੇ ਤੂੰ ਚਾਚੀ, ਆਣ ਦੇ ਬਸ।
ਵਧੀਆ।
ਲੈ ਵੀ ਚਲੋ ਬਾਈ, ਚੱਲ ਬਾਈ ਕਰਨ ਤੂੰ ਵੀ ਚੱਕ ਲੈ ਸਮਾਨ ਕੋਈ। ਚਲੋ ਬਾਈ ਚਲੋ, ਓ ਚਲੋ ਚਲੋ ਬਾਈ। ਲਓ ਜੀ ਦੇਖੋ ਅਸੀਂ ਤਾਂ ਜਾ ਰਹੇ ਹਾਂ, ਸਾਡਾ ਦਿਲ ਨਹੀਂ ਲੱਗਦਾ ਹੈਂ। ਸਾਡੇ ਚਾਚੇ ਹਰ ਚਾਚੀ ਦਾ ਕਿਆ ਬਣੂ, ਇਹ ਵੀ ਸ਼ਾਮ ਨੂੰ ਯਾਦ ਤਾਂ ਕਰਨਾ ਹੈ ਨਾ ਬਹੁਤ ਵੀ। ਇਹ ਟਾਈਮ ਤਾਂ ਬਾਈ ਐਨ ਬੈਠ ਕੇ ਚੁੱਲ੍ਹੇ ਤੇ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ।
ਹੁਣ ਗੱਡੀ ਮਾਣਾ ਬੰਦੇ ਤੁਸੀਂ।
ਹਾਂ ਜੀ ਹਾਂ।
ਬਿੰਦੂ ਗੱਡੀ ਦਾ ਇਹਨੇ ਤਾਂ ਜਸਰੀਤ ਨੂੰ ਕੱਲੀ ਨੂੰ
ਲਓ ਜੀ ਬੱਦਲਵਾਈ ਦੇਖ ਲਓ ਐਨ, ਹੁਣ ਤਾਂ ਐਨ ਬੱਦਲ ਹੋ ਗਿਆ, ਘੋਰ ਵੀ ਰਿਹਾ ਜੀ ਬੱਦਲ।
ਆਹੋ, ਉੱਥੇ ਬਣਾਇਆ ਵਾ ਉਹ ਖੜਨੇ ਨੂੰ ਬੰਦਾ।
ਇੱਕ ਵਾਰੀ ਜਾਂਦੇ ਵਕਤ ਦਾ ਆਪਾਂ ਵੈਦਰ ਜ਼ਰੂਰ ਚੈੱਕ ਕਰ ਲਈਏ। ਦੇਖੋ ਤਾਂ ਜੀ ਕਹੇ ਕਿੱਦਾਂ ਦਾ ਲੱਗਦਾ। ਚਲੋ ਬਾਈ ਜੱਸ ਕਰਨ, ਚਲੋ ਚਲੋ।
ਹੋਰ ਘਰ ਨੂੰ ਇੰਨਾ ਸਮਾਨ ਕਿੱਥੇ ਜਾਣਾ?
ਓਹੋ ਹੋ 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 ਹੋ, ਕਾਲੇ ਵੀਰ ਨੂੰ ਮਿਲਾ ਦਈਏ, ਦੋ ਦਿਨ ਹੋ ਗਏ ਕਾਲੇ ਵੀਰ ਨੂੰ ਤਾਂ ਮਿਲਾਇਆ ਹੀ ਨਹੀਂ ਹੈ। ਹੋਰ ਵੀਰ ਸਤਿ ਸ੍ਰੀ ਅਕਾਲ
ਦੋਨੋਂ ਬੈਠ ਜਾਣਾ।
ਹੌਲੀ ਹੋ ਜਾਈ ਕਾਲੇ।
ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ ਕਰਿਓ ਕਬੂਲ। ਲਓ ਜੀ ਬਹੁਤ ਸੋਹਣਾ ਮੌਸਮ ਹੋ ਗਿਆ ਵੀਰ ਹਨਾ।
ਹਾਂ
ਆ ਗੁੜੀਆ ਦੀ ਕਰਿਓ।
ਹੋ ਗਿਆ 30-40% ਵਰਖਾ ਦੱਸੀ ਵੀ ਅੱਜ।
ਹਾਂ ਅੱਜ ਦੱਸੀ ਵੀ ਆਈ। ਓ ਵਾਹ, ਹਾਂ ਦੇਖੋ ਤਾਂ ਹੀ ਬੱਦਲ ਹੋ ਗਿਆ ਜੀ,
ਹੋਰ ਤਾਂ ਹੀ ਤਾਂ ਮੌਸਮ ਠੰਡਾ ਹੋ ਗਿਆ।
ਹਾਂ, ਲੱਗ ਮੈਂ ਕਹਿੰਦਾ ਲੱਗ ਗਈ ਉੱਧਰ।
ਇਹ ਤਾਂ ਹੈ ਜ਼ਰੂਰ। ਹਾਂ ਉਧਰ ਕਸੋਲੀ ਕਿ ਨਹੀਂ ਲੱਗਦਾ ਜੀ ਹਨਾ?
ਦੇਖੋ।
ਹਾਂ ਲੱਗ ਹੀ ਪੈਣਾ। ਤੇ ਲਓ ਜੀ ਸੈਟਿੰਗ ਲੱਗੇ ਪਏ ਕਰਨ, ਦੋ ਕੁ ਬੈਗ ਜੇ, ਇੱਕ ਬੈਗ ਤਾਂ ਪਿੱਛਾਂ ਫਸਾ ਦੇ ਮਨਜੀਤ ਉੱਪਰ ਨੂੰ, ਫਾਸ ਜਾਣਾ ਫਾਸ ਜਾਣਾ ਡਿੱਗੀ ਮਨ।
ਨਹੀਂ, ਉਹ ਫਿਰ ਉਹ ਕਹਿੰਦਾ ਛਾਲੀਆਂ, ਕਾਲਾ ਕਹਿੰਦਾ ਛਾਲੀਆਂ ਕਰਨੀਆਂ ਨਿਆਣਿਆਂ ਨੇ, ਫਿਰ ਵਿਹਲਾ ਲਵੇੜੂਗੇ ਵੀ ਗੈਸ ਜੀ ਚੜੀ ਗੱਡੀ ਦੀ ਤਾਂ ਇਹ ਤੇ ਵਧੀਆ ਵੀ ਹੋ।
ਉੱਥੇ ਬਡਾਰੀ ਤਾਰਦੀ ਇਹਨਾਂ ਨੂੰ।
ਆਹੋ ਕੋਈ ਨਹੀਂ, ਉਹ ਜਗ੍ਹਾ ਤਾਂ ਫਿਰ ਐਂ ਬਣੂਗੀ ਜੇ ਸੀਟ ਪਰੇ ਬੈਗ ਰੱਖ ਤੇ ਫੇਰ ਨਹੀਂ ਪਿੱਛਾ ਕਰਦੇ, ਇੱਕ ਅੱਧਾ ਕਰਦੇ ਸੈਟਿੰਗ। ਆ ਗੁੜੀਆ ਦਾ ਲੈ ਵੀ, ਗੁੜੀਆ ਨੇ ਸਤਿ ਸ੍ਰੀ ਅਕਾਲ ਅੱਜ ਬਹੁਤ ਸੋਹਣੀ ਬੁਲਾਈ ਹੈ ਬਾਈ। ਹੈਂ ਹਾਂ ਸਾਡਾ ਬਬਲੂ।
ਇੱਕ ਸਾਰਿਆਂ ਦੇ ਲੱਗ
ਆਓ ਪੁੱਤ, ਉਹ ਕਰਨ ਤਾਂ ਪਿੱਛੇ ਨੂੰ ਐ ਖੜੀ ਜਾਂਦਾ ਜਿਕਣਾ ਨਾਨੂ ਕਰ ਰਹਿਣਾ ਹੈ ਨਾ। ਆ ਜਾ ਪੁੱਤ ਅੱਗੇ ਨਾਨੂ ਕੋਲ ਆ ਜਾ। ਇੱਕ ਹੋਰ ਤੁਹਾਨੂੰ ਦੱਸਾਂ ਜੀ, ਜਿਹੜੀ ਜੇ ਇਹ ਆਪਣੇ ਛੋਟੇ ਬੱਚੇ ਐ ਨਾ, ਇਹਨਾਂ ਦਾ ਇੰਨਾ ਪਿਆਰ ਬਣਿਆ, ਉਹ ਬੱਕਰੀ ਗੈਲ ਚਾਚਾ ਵੀ ਉਹੀ ਰੱਖਣ ਲੱਗਿਆ ਤਾਂ ਹੁਣ ਸਿਰ ਪਰ ਫੁੱਲ ਜਾਏ। ਦੇਖ ਲਓ ਆ ਗਈ ਪਿੱਛਾਂ ਪਿੱਛਾਂ ਆ ਗਈ, ਦੇਖ ਲਓ <laughs> ਆ ਗਈ। ਹਾਂ ਬਬਲੂ ਚੱਲੀਏ?
ਚਲੋ ਫਿਰ ਹੁਣ।
ਹਾਂ ਜੀ।
ਚਲੋ ਜੀ,
ਚਲੋ ਜੀ ਚਲੋ ਫਿਰ ਕਰੋ ਤਿਆਰੀ,
ਨਹੀਂ ਜੀ, ਆਵਾਜ਼
ਹਾਂ, ਗੱਡੀ ਚੱਲ
ਗੱਡੀ
ਬੈਠੋ।
ਚੱਲ ਵਰਿੰਦਰ ਫਿਰ।
ਹੈ ਨਾ, ਚਿੱਲਾ ਚੁੱਲਾ ਟੁੱਟਿਆ
ਤੂੰ ਤਾਂ ਹੋ ਜਾ ਵੀਰ ਮੂਰਾ ਮੂਰਾ, ਕਿਉਂ ਹੌਲੀ ਹੌਲੀ ਜਾਣਾ ਤੈਂ ਤਾਂ, ਰਸਤਾ ਇਹੋ ਜਿਹਾ ਹੀ ਹੈ
ਹਾਂ, ਚਿੱਲਾ ਚੁੱਲਾ ਡਰ ਹੁੰਦਾ।
ਜੱਸ ਤੇ ਮੇਰੇ ਗਿਆ ਬੈਠਣਾ ਅਭੀ, ਬਹਿ ਜਾ ਤੂੰ ਫਿਰ, ਤੂੰ ਆ ਜਾ।
ਪੱਥਰਾਂ ਜਿਹੇ ਵਾਲਾ।
ਨੇਰੀ ਨੂੰ ਨਹੀਂ ਆਈ
ਜਿਹੜਾ ਜਿਹੜਾ ਕਹਿੰਦਾ ਬਹਿਣੇ ਨੂੰ ਬਹਿ ਜਾਣ ਦੋ ਹੀ।
ਇਹਨਾਂ ਨੇ ਲੰਘ ਜਾ
ਚੱਲ ਫਿਰ ਇਹ ਵੀ ਫਿਕਰ ਹੁੰਦਾ ਯਾਰ,
ਲੈ ਜਾ ਲੈ ਜਾ ਜਿਹਨੂੰ ਲੈ ਜਾਣਾ ਇੱਕ ਨੂੰ।
ਲੰਘ ਜਾ ਲੰਘ ਜਾ।
ਪਿੱਛੇ ਬਹਿ ਜਾ ਵੀ ਜੱਫੀ ਪਾ ਕੇ ਮੈਨੂੰ।
ਬਹਿ ਜਾ ਬਹਿ ਜਾ, ਪਿੱਛਾ ਬਿਠਾ ਲੈ। ਹਾਂ ਨਹੀਂ ਗਿਰਦੀ ਤੂੰ,
ਕੋਈ ਨਹੀਂ,
ਘੋੜਾ ਤੇ ਡਰ ਲੱਗਦਾ।
ਤੈਨੂੰ ਗੱਡੀ ਵਿੱਚ ਲੈ ਜੂੰਗੇ, ਗੱਡੀ ਵਿੱਚ ਲੈ ਜੂੰਗੇ ਤੈਨੂੰ।
ਚੱਲ ਗੱਡੀ ਲੈ। ਆ ਉੱਧਰ ਲੱਗ ਚੱਲ
ਹਾਂ ਨਾ ਗੱਡੀ 'ਚ ਲੈ ਜੂੰਗੇ। ਆ ਤਾਂ ਉਹੀ ਚੱਕਰ ਕਰਤੇ ਪ੍ਰੋਗਰਾਮ ਇਹਨਾਂ ਨੇ। ਤੂੰ ਚੱਲ ਵੀਰ ਚੱਲ ਨਿਕਲ।
ਫੋਨ ਲਿਆਇਆ ਆਪਣਾ
ਫੋਨ ਮੈਂ ਤਾਂ ਚੱਕ ਲਿਆ, ਮੇਰੇ ਪਤਾ ਹੈ ਹੀ ਹੈ।
ਵਰਿੰਦਰ ਤੇਰਾ।
ਲਓ ਜੀ ਇਹ ਤਾਂ ਸਟੈਂਡ ਆਪਣੇ ਆਪ ਉੱਤਰ ਜਾਂਦਾ।
ਹਾਂ ਚੱਕਿਆ, ਚਲੋ।
ਉਤਰਿਆ
ਹਾਂ ਉੱਤਰ ਜਾਂਦਾ।
ਚਲ ਠੀਕ ਹੈ ਡਿੰਪਲ।
ਫਿਰ ਤਾਂ ਖਤਰਨਾਕ।
ਚਲੋ ਭਾਈ,
ਠੀਕ ਹੈ।
ਚਲੋ ਜੀ ਚਲੋ।
ਫੇਰ ਵਾਪਸੀ ਦਾ ਬਣਾ ਲਿਓ ਟਾਈਮ ਕੋਈ, ਤਰੀਕ ਤਰੂਕ ਬੰਨ ਲਿਓ ਵੀ ਵਾਪਸ ਹੁਣ ਕਿੱਦਣ ਆਣਾ।
ਹਾਂ ਹਾਂ,
ਚੰਗਾ ਮੰਮੀ।
ਹੋਰ ਨੇਰੀ ਦਾ ਰੌਲਾ ਨਹੀਂ ਤਾਂ
ਚੱਲਦੇ ਹਾਂ, ਤਿਆਰੀ ਹੋ ਗਈ।
ਸ਼ੀਸ਼ਾ ਲਾ ਹਵਾ ਲੱਗ
ਚੰਗਾ ਫਿਰ ਚਾਚਾ ਜੀ, ਤੇ ਹੁਣ ਤੁਸੀਂ ਗੇੜਾ ਮਾਰਨਾ ਜੀ, ਠੀਕ ਹੈ ਜੀ? ਜ਼ਰੂਰ ਆਣਾ ਜੀ। ਹਾਂ, 2-4 ਦਿਨ ਤੱਕ ਜ਼ਰੂਰ ਆਣਾ।
ਸਾਰੇ ਹੀ ਚੱਲ ਆ ਯਾਰ ਸਾਰੇ ਰਾਤ ਠੀਕ ਹੈ ਵਿੰਦਰ ਜੂੰਦਾ ਰਹ ਭਾਈ, ਫੇਰ ਬਣਾ ਲਈ ਹੁਣ ਪਲਾਨ।
ਹੋਰ ਚਲੋ ਠੀਕ ਹੈ ਚਾਚੀ। ਇਹ ਚਾਚਾ ਚਾਚੀ ਦੇ ਪਿਆਰ ਨਾਲ ਸਾਨੂੰ ਖਿੱਚਿਆ ਵਾ।
ਅੰਬ ਪੱਕਣ ਲੱਗੇ ਆ, ਅੰਬ ਤਿਆਰ, ਅੰਬਾਂ ਦੀ ਤਿਆਰੀ ਹੁਣ ਫੇਰ ਕਰ ਲਿਓ, ਟੂਰ ਬਣਾ ਲਿਓ, ਫੇਰ ਆ ਜਾਓ ਸਾਰੇ ਗੱਡੀ 'ਚ ਇਕੱਠੇ ਵਰਿੰਦਰ।
ਹਾਂ, ਹੁਣ ਅੰਬ ਪੱਕਣੇ ਤੇ ਆਣਾ। ਹਾਂ ਜ਼ਰੂਰ ਜ਼ਰੂਰ ਆਉਂਗੇ ਅੰਬ ਪੱਕੇ ਤੇ। ਹਾਂ, ਫੋਨ ਕਰਕੇ ਸੈਟਿੰਗ ਕਰ ਲਿਓ ਬਾਈ।
ਹਾਂ, ਫਿਰ ਇਕੱਠੇ ਹੀ ਆ ਜਾਓ।
ਮਨਜੀਤ ਨੂੰ ਫੋਨ ਕਰੇ ਕਰਨਾ, ਫੋਨ ਪਰ ਸੈਟਿੰਗ ਆਪਣੀ ਕਰ ਲਓ।
ਹੋਰ
ਚਲੋ ਠੀਕ ਹੈ ਜੀ, ਸ਼ੁਕਰ ਹੈ ਜੀ ਮੀਂਹ ਆ ਗਿਆ। ਦੇਖ ਲਓ, ਹੁਣ ਮੈਂ ਬਾਹਰ ਤੋਂ ਤਾਂ ਦਿਖਾ ਨਹੀਂ ਸਕਦਾ ਜੀ, ਕਿਉਂਕਿ ਗੱਲ ਇਹ ਹੋਈ ਤੀ ਵੀ ਜਦੋਂ ਅਸੀਂ ਉੱਥੇ ਤੇ ਤੁਰੇ ਤੇ ਨਾ ਵੀ ਭਾਈ ਮੀਂਹ ਆ ਗਿਆ ਨਾ, ਜੇ ਇੱਧਰ ਕਹਿੰਦੇ ਨਾਨੀ ਚਾਚੀ ਕਹਿੰਦੀ ਤੁਸੀਂ ਹੁਣ ਰੁਕ ਜਾਓ, ਮੀਂਹ ਲੈ ਕੇ ਹੀ ਜਾਇਓ।
ਨਾਨੀ ਨੇ ਭੇਜ ਦਿਆ ਮੀ, ਨਾਨੀ ਨੇ ਭੇਜ ਦਿਆ।
ਦੇਖ ਲਓ ਤੁਸੀਂ ਚੱਲੇ, ਕਹਿੰਦੇ ਮੀਂਹ ਆ ਗਿਆ। ਅਸੀਂ ਕਿਹਾ ਵੀ ਭਾਈ ਜੇ ਮੀਂਹ ਆ ਗਿਆ ਨਾ ਚਾਚੀ ਤੂੰ ਪਿੱਛੇ ਤੇ ਭੇਜ ਦੇਈਂ।
ਮੰਮੀ ਆ ਫੜੀ ਫੜੀ
ਹਾਂ, ਕਹਿੰਦੀ ਬਹੁਤ।
ਇੰਨਾ ਸੋਹਣਾ ਫੋਨ ਕਰਿਆ, ਹੁਣੇ ਡਿੰਪਲ ਨੇ ਦੱਸਿਆ ਵੀ ਮੀਂਹ ਆ ਗਿਆ ਇੱਧਰ। ਅਸੀਂ ਕਿਹਾ ਜੀ ਤਾਂ ਹਵਾ ਹੀ ਉੱਡਦੀ ਹਰੀ ਪਰ ਨਹੀਂ ਤਾਂ ਜਦੀ ਕਣੀਆਂ ਆ ਗਈਆਂ ਬਾਈ। ਬਣ ਗਈ ਨਾ ਗੱਲ।
ਉਹ ਤਾਂ ਕਹਿੰਦੀ ਇੰਨਾ ਜ਼ੋਰ ਤੇ ਮੀਂਹ ਪੈ ਰਿਹਾ।
ਬਹੁਤ ਸਪੀਡ ਨਾਲ ਹੈ ਉਧਰ ਨੂੰ ਤਾਂ ਮੀਂਹ, ਤੁਹਾਨੂੰ ਦੱਸ ਨਹੀਂ ਰਿਹਾ ਹੁਣ ਵੀ।
ਚੱਲ ਸ਼ੁਕਰ ਹੈ ਪੈ ਤਾਂ ਗਿਆ।
ਸ਼ੁਕਰ ਹੈ ਬਾਈ ਠੰਡਾ ਹੋ ਗਿਆ ਠੰਡਾ। ਲਓ ਜੀ ਅਸੀਂ ਪਹੁੰਚ ਗਏ ਆਪਣਾ ਬੱਦੀ ਤੋਂ, ਬੱਦੀ ਦੇ ਲਾਗ ਪਾਸ।
ਪ੍ਰਿੰਸ ਦੀ ਯੂਨੀਅਨ ਹੈ ਰੇ।
ਉਰੇ ਪ੍ਰਿੰਸ ਦੀ ਯੂਨੀਅਨ ਹੈ। ਪ੍ਰਿੰਸ ਦੀ ਨਾ ਸਮਝਿਓ ਜੀ, ਪ੍ਰਿੰਸ ਨੇ ਬਸ ਰੂਮ ਲਿਆ ਵਾ। ਉਹ ਗੱਡੀ ਬੈਕ ਹੋ ਰਹੀ, ਉਹ ਸਾਹਮਣੇ ਰੂਮ ਲਿਆ ਵਾ ਉਹਨੇ।
ਆਹੋ।
ਦੇਖੋ ਆਪਣੇ ਕਿੰਨੀ ਨੂੰ ਵੀ ਜੇ ਅੱਜ ਅਸੀਂ ਆਏ ਨਾ ਜੀ, ਤੁਸੀਂ ਸ਼ੁਰੂ ਤੇ ਬਲੌਗ ਸੁਣਿਓ, ਅਸੀਂ ਕਹਿ ਰਹੇ ਤੇ ਵੀ ਮੀਂਹ ਤਾਂ ਜ਼ਰੂਰ ਲੈ ਕੇ ਜਾਣਾ ਅਸੀਂ, ਜੇ ਰਸਤੇ ਤੇ ਵੀ ਜਾਂਦੇ ਹੋਏ ਨਾ ਤਾਂ ਮੀਂਹ ਜ਼ਰੂਰ ਲੈ ਕੇ ਜਾਣਾ।
ਉਹ ਦੇਖੋ ਪਿਆ ਗੱਡੀ ਵੀ ਪਰ ਪਰ ਪੈਂਦੀ ਹੈ, ਪੱਥਰ ਵੀ ਪੈਂਦੇ ਉਹਦੇ ਪਰ, ਪੱਥਰ ਪੜੇ ਨਾ ਪਰੇ ਪੱਥਰ ਪਰ।
ਲਓ ਜੀ ਗੱਡੀ ਬੈਕ ਹੋ ਰਹੀ ਹੈ।
ਇਹ ਜੀ ਨਾਨੂ ਦੀ ਗੱਡੀ ਹੈ, ਸੇਮ ਟੂ ਸੇਮ।
ਏਸੀ ਲਾ,
ਪਰ
ਇੱਕ ਖੋਲ ਲੈ ਆਪਣੇ ਵਾਲਾ, ਇੱਧਰਲਾ ਖੋਲ ਲੈ। ਹਾਂ ਖੋਲ ਦੇ, ਪਤਾ ਕਾਤੇ
ਏਸੀ ਬੰਦ।
ਭਾਜੀ ਯੈਲੋ ਹੈ ਨਾ,
ਨਾ ਨਾ ਕੋਈ ਨਹੀਂ ਮੈਂ ਕਰ ਦਿੰਦਾ।
ਭਾਈ ਯੈਲੋ ਹੈ ਨਾ,
ਤੇ ਲਓ ਜੀ ਆਪਾਂ ਨੂੰ ਮਿਲ ਗਈ ਸਾਈਡ, ਅਸੀਂ ਜਾ ਰਹੇ ਹਾਂ, ਕਿਉਂਕਿ ਗਰਮੀ ਵੀ ਇੰਨੀ ਹੋ ਗਈ ਤੀ ਨਾ ਹਨੇਰੀ ਕਰਕੇ।
ਪਹਿਲੇ ਤਾਂ ਉਹ ਤਾਂ ਹੈ ਨਾ। ਬੰਦ ਕਰ ਦੇ, ਬੰਦ ਕਰ ਦੇ। ਉਹ ਨਹੀਂ, ਕੁਛ ਨਹੀਂ ਹੁੰਦਾ।
ਚੁੱਪ ਹੋ ਜਾ ਪੁੱਤ, ਹਨੇਰੀ ਕਰਕੇ ਇੱਥੇ ਰਹਿੰਦਾ ਜੀ ਪ੍ਰਿੰਸ ਉੱਪਰ ਉੱਪਰ, ਇਹ ਉੱਪਰ ਜਿਹੜੀ 3 ਫਲੋਰ ਹੈ ਨਾ। ਤਾਂ ਅੱਗੇ ਵੀਰ ਵੀ ਜਾ ਰਿਹਾ ਤੇ ਬਾਕੀ ਅਸੀਂ ਭਾਬੀ ਉਹਨਾਂ ਨੂੰ ਵੀ ਗੈਲੇ ਰੱਖ ਲਿਆ ਤਾਂ ਵੀ ਇਹ ਲੈ ਚੱਲਦੇ, ਕਿਉਂਕਿ ਹਨੇਰੀ ਨਾਲ ਮਿੱਟੀ ਇੰਨੀ ਆ ਰਹੀ ਸੀ ਨਾ ਵੀ ਜਾਣਾ ਸੰਭਵ ਤਾਂ, ਕਿਉਂਕਿ ਸਮਾਨ ਵੀ ਤਾਂ ਗੈਲ।
ਤੂੰ ਆਣਾ ਬੁੱਕ ਸੰਭਾਲੀ, ਠੀਕ ਹੈ।
ਤਾਂ ਕਰਕੇ ਬਾਈ ਮੈਨੂੰ ਐ ਲੱਗਦਾ ਮਨਜੀਤ ਵੀ ਅੱਗੇ ਅੱਗੇ ਘੱਟ ਹੋਊਗੀ।
ਆਓ ਬਾਬਾ ਪਾਵੇ ਰੱਬਾ ਮੀਂਹ।
ਆਹ ਦੇਖ, ਆਹ ਦੇਖ ਉਰੇ ਘੱਟ ਹੈ ਮੀਂਹ। ਹਾਂ ਉਹ ਪ੍ਰਮਾਤਮਾ ਪੰਜਾਬ ਨੂੰ ਵੀ ਦੇਖ ਲੈ ਮਾੜਾ ਮੋਟਾ।
ਲੈ ਹੋਰ
ਉੱਧਰ ਤਾਂ ਹਨੇਰੀਆਂ ਪੇਲੀਆਂ ਪਈਆਂ ਜੀ, ਕਿਉਂਕਿ ਉੱਧਰ ਚਾਰੇ ਪਾਸੇ ਪਹਾੜ ਹੈ ਨਾ, ਜਿੱਦਾਂ ਚਿਰਾਪੂੰਜੀ ਵਿੱਚ ਪਹਾੜ ਹੈ ਨਾ, ਉੱਥੇ ਮੀਂਹ ਜ਼ਿਆਦਾ ਪੈਂਦਾ, ਇੱਕ ਨਹੀਂ ਉੱਥੇ।
ਸਭ ਕੁਝ ਉੱਥੇ ਦੇਖ ਖੋਲ ਲੱਗਿਆ
ਅਸੀਂ ਤਾਂ ਰੁਕੇ ਤੇ ਉਰੇ ਵੀ ਚੱਲ ਜੇ ਮੀਂਹ ਜ਼ਿਆਦਾ ਆ ਗਿਆ ਉਰੇ ਪ੍ਰਿੰਸ ਨੇ ਕਮਰਾ ਤਾਂ ਲਿਆ ਵਾ, ਮਾਰ ਕੇ ਫੋਨ ਦੇਖ ਲੈਂਦੇ।
ਨਹੀਂ ਹੈਗੇ।
ਤੇ ਇੰਡਸਟਰੀ ਏਰੀਆ ਸ਼ੁਰੂ ਹੋ ਗਿਆ ਜੀ ਬੱਦੀ ਦਾ।
ਨਹੀਂ ਮੰਨਦਾ।
ਝਾੜ ਮਾਜਰਾ ਹੈ, ਝਾਰਖੰਡ ਨਹੀਂ ਹੈ ਮਨਜੀਤ। <laughs> ਕਹੀ ਗਏ ਝਾਰਖੰਡ,
ਯਾਰ
ਝਾੜ ਮਾਜਰਾ ਆ। ਹਾਂ, ਇਹ ਵਿੱਚ ਵਾਲੇ ਰਸਤੇ ਨੂੰ ਆ ਰਹੇ ਜੀ ਅਸੀਂ, ਆਪਣਾ ਹਰੀਪੁਰ ਤੋਂ ਵਿੱਚ ਵਾਲੇ ਰਸਤੇ ਨੂੰ ਆ ਰਹੇ ਜੀ।
ਸਾਰੀ ਬੱਦੀ ਹੈ ਇਹ।
ਇਹ ਅੱਗੇ ਸਾਰਾ ਬੱਦੀ ਦਾ ਇੰਡਸਟਰੀ। ਲੈ ਆ ਤਾਂ ਸੁੱਕਾ ਅੱਗੇ ਮਨਜੀਤ,
ਮੈਂ ਸੁੱਕਾ ਹੀ ਰੱਖਣਾ।
ਲੈ ਇਹ ਗੱਲ ਤੀ
ਮੇਰਾ ਵੀ ਕੋਣ ਨੇ ਆਪ ਨੂੰ ਬਹੁਤ ਦੂਰ ਚਲ ਗਿਆ ਉੱਧਰ।
ਪੂਰਾ ਇੱਕ ਸੁੱਤੇ ਜੇ ਮੋੜ ਹੈ। ਤੇ ਇੱਕ ਉਹ ਵੀ ਕਰਨਾ ਮਨਜੀਤ, ਆਪਾਂ ਨੇ ਕੁੰਡੀ ਵੀ ਲੈ ਕੇ ਜਾਣੀ, ਜੀਤ ਨੇ ਮੰਗਾਈ ਵੀ ਹੈਂ, ਪਰਸੋਂ ਕੱਲ ਫੋਨ ਆਇਆ ਤਾ। ਉਹ ਇੱਥੇ ਮਿਲਦੀਆਂ ਜੀ ਸਾਹਮਣੇ ਕੁੰਡੀਆਂ, ਤੇ ਆਪਣੇ ਯਾਰ ਮਿੱਤਰ ਨੇ ਮੰਗਾਈ ਵੀ ਕੁੰਡੀ, ਤੇ ਕੋਈ ਨਹੀਂ ਚੱਲ ਪਤਾ ਕਰ
ਉਹ ਦੇਖੋ ਦੁਕਾਨ ਤਾਂ ਬੰਦ ਹੈ, ਦੁਕਾਨ ਤਾਂ ਬੰਦ ਹੈ, ਬੰਦ ਹੈ।
ਵੀਰ ਦਾ
ਲੈਂਦੇ।
ਉਹ ਬਾਹਰ ਵੀ ਹੈ,
ਫੋਨ ਵੀ ਉਰੀ ਜੇ ਲੈਣੀ ਹੁੰਦੀ।
ਆ ਰਹੀ ਕੁੰਡੀਆਂ,
ਉਹਦੇ ਲੱਗੇ ਵੀ ਬਣਾਉਣ, ਤੇ ਉਰੇ ਕੁੰਡੀਆਂ ਬਣਾਉਂਦੇ ਜੀ।
ਉਹ ਦੱਬੀ ਵੀ ਆ ਇਹ।
ਵੀ ਅਸੀਂ ਪਹਿਲਾਂ ਵੀ ਲੈ ਗਏ ਤੇ ਉਰਾ ਜੀ ਉਹ ਕੁੰਡੀ, ਫਿਰ ਅਸੀਂ ਬਲੌਗ 'ਚ ਦਿਖਾਤੀ, ਸਾਡੇ ਘਰਦਿਆਂ ਨੇ ਮੰਗਾਈ ਤੀ। 2 ਦਿਨ ਉਹਨਾਂ ਨੇ ਵੀ ਨਹੀਂ ਚੱਕੀ, ਮੀਂਹ ਜਿਹਾ ਪੈ ਰਿਹਾ, ਮੈਂ ਲੱਗਿਆ ਤਾਂ ਦੇਣ, ਉਦਣ ਦੇਤੀ ਇਹਨਾਂ ਨੇ ਵੀ। ਤਾਂ ਕਰਕੇ ਕਹਿ ਰਹੇ ਵੀ ਅੱਜ ਉਹਦਾ ਹੁਣ ਤਾਂ ਲਿਜਾਣੀ ਚਾਹੀਦੀ, ਉਹ ਕਹਿ ਰਿਹਾ ਤਾਂ ਫੋਨ ਕਰਕੇ ਵੀ ਪੁੱਛ ਲੈਂਦੇ ਜੀ। ਇਹ ਦੇਖੋ ਉਰੇ ਕੁੰਡੀਆਂ ਕੁੰਡੀਆਂ ਉਰੇ ਘੜਤ ਕਰਕੇ ਵਾ ਪੱਕਾ ਕਰਕੇ ਦੇਈ ਜਾਣੀਆਂ ਇਹਨੂੰ ਸਭ ਜੀ।
ਉਹ ਦੇਖੋ ਨੀਚੇ ਦੱਬੀ ਵੀ ਆ।
ਹਰ ਬਰੋਟੇ ਦਾ ਦਰਖਤ ਦੇਖੋ ਕਿੰਨਾ ਵਧੀਆ ਹੈ ਜੀ।
ਠੰਡੀ ਹਵਾ ਦਿੰਦਾ ਐਨ ਹੁਣ।
ਤੇ ਲੋ ਬਾਈ ਕੰਮ ਵੀ ਲੱਗਿਆ ਵਾ ਕਰਨ ਕੁੰਡੀ ਨੂੰ ਘੜਨਾ, ਤੇ ਚਲੋ ਬਾਈ ਨੂੰ ਪੁੱਛਦੇ ਆਂ। ਇੱਧਰ ਤਾਂ ਬਹੁਤ ਮਾੜੀ ਹਾਲਤ ਹੋਈ ਵੀ, ਹਨੇਰੀ ਉਹ ਹਨੇਰੀ ਬੱਦੀ ਆ ਗਈ ਜੀ ਆਪਾਂ ਲੱਕੜ ਪੁਲ ਦੇ ਕੋਲ। ਹੁਣ ਇੱਥੇ ਪੁਲ ਨਵਾਂ ਬਣਿਆ ਤਾਂ ਜੀ, ਦੇਖੋ ਕਿੰਨੀ ਹਨੇਰੀ। ਮੰਜੀ ਕਿੱਧਰ ਨੂੰ ਜਾਣਾ ਹੁਣ ਆਪਾਂ ਨੇ? ਸਿੱਧੇ ਇੱਕ ਪੁਲ ਪਰ ਨੂੰ ਜਾਣਾ, ਆਹ ਵਿੱਚ ਨੂੰ ਵੀ ਜਾਂਦਾ
ਉੱਪਰ ਨੂੰ ਪੁਲ ਪਰ ਨੂੰ ਇਹ
ਲੈ ਖੜ।
ਰਸਤਾ, ਇਹਨੂੰ ਚੜ ਜੰਨੇ।
ਦੇਖ।
ਦੇਖੋ ਤਾਂ ਜੀ ਆਹ ਨਦੀ ਹੈ ਸਾਰੀ, ਨਦੀ ਦੇ ਉੱਪਰ ਨਾ ਅੱਧਾ ਕਿਲੋਮੀਟਰ ਦਾ ਹੁਣ ਨਵਾਂ ਪੁਲ ਲੱਗਿਆ, ਬ੍ਰਿਜ, ਉਹ ਦੇਖੋ ਉੱਧਰ। ਪਰ ਹੁਣ ਕਰੀਏ ਕਿਆ, ਜਾਣੇ ਦਾ ਰਸਤਾ ਹੀ ਨਹੀਂ, ਕਿਆ ਕਰੀਏ ਜੀ?
ਤਾਂ ਨਹੀਂ ਤੇ
ਤੂਫਾਨ ਹੀ ਬਹੁਤ ਆਇਆ ਵਾ।
ਫੋਨ ਵੀ ਤੇਰੇ ਵੀਰ ਨੂੰ ਫੋਨ ਵੀ ਨਹੀਂ ਜਾ ਸਕਦੇ
ਇੱਧਰ ਹੀ ਨੂੰ ਕੱਢ ਦਈਏ ਫਿਰ,
ਕੱਢ ਦੋ।
ਹੁਣ।
ਇੱਧਰ ਹੀ ਨੂੰ ਕੱਢੀਏ ਫਿਰ ਹੁਣ।
ਕੱਢ ਲਓ ਹੁਣ ਜਾਂ ਪਾ ਲਈ।
ਉਹ ਦੇਖੋ ਉੱਪਰ ਵੀ, ਉੱਪਰ ਉਹ ਲੱਗਿਆ ਵਾ ਨਾ, ਜਾਮ ਲੱਗ ਰਿਹਾ, ਉਹ ਦੇਖ ਕਿਉਂ ਇੱਧਰ ਤੇ ਗੱਡੀਆਂ ਚੜ੍ਹਦੀਆਂ।
ਉਹ ਫਿਰ ਅੱਗੇ ਕੁਛ ਦਿਖਦਾ ਨਹੀਂ, ਅੱਗੇ ਨਹੀਂ ਕੁਛ ਦਿਖ ਰਿਹਾ।
ਉਹ ਦੇਖ ਮੋਟਰਸਾਈਕਲ ਵਾਲੇ ਜਾ ਨਹੀਂ ਰਹੇ, ਇੰਨੀ ਤੇਜ਼ ਹਵਾ ਗਲ ਮਿੱਟੀ ਆ ਰਹੀ ਹੈ ਨਦੀ ਮਤੇ। ਉਹਦੇ ਬੈਕ ਮੁੜ ਰਿਹਾ ਮੋਟਰਸਾਈਕਲ ਵਾਲਾ, ਉਹ ਦੇਖ ਕਿੰਨੀ ਮਿੱਟੀ ਦੇਖ।
ਆਪਣੀ ਤਾਂ ਗੱਡੀ ਐ ਪਰ ਇੱਧਰ ਤੇ ਆਣੀ ਹਵਾ।
ਹੈਂ ਲੈ ਤੂੰ ਨਾ ਹੁਣ ਛੇੜੀ ਤੂੰ ਪੁੱਤ, ਟੇਢਾ ਜਿਹਾ ਰਹੀ।
ਬਾਬੇ ਨੂੰ ਪੁੱਛ।
ਓ ਆਪਾਂ ਨੂੰ ਵੀ ਦਿਖ ਜੂਗਾ ਕੁਛ, ਸ਼ੀਸ਼ੇ ਬੰਦ ਕਰ ਲਿਓ।
ਬੱਲੇ ਬੱਲੇ ਬੱਲੇ।
ਆ ਦੇਖੋ ਜਿੱਧਰ ਕਿੰਨੀ ਨੇਰੀ।
ਚਲੋ ਹੁਣ ਗੱਡੀ ਪਾ ਤਾਂ ਲਈ, ਨਿਕਲ ਜਾਵੇ ਆਪਣੀ। ਇਹ ਪੁਰਾਣਾ ਰਸਤਾ ਕੱਢਿਆ ਤਾਂ ਇੱਧਰ ਨੂੰ, ਉਹ ਪੁਲ ਬਣਿਆ ਨਾ, ਪੁਲ ਉੱਪਰ ਜਾਮ ਲੱਗਿਆ ਵਾ, ਜਿਹੜੀਆਂ ਇਹ ਗੱਡੀਆਂ ਚੜ੍ਹਦੀਆਂ ਇਹਨਾਂ ਕਰਕੇ ਮੈਨੂੰ ਲੱਗਦਾ। ਪਰ ਉੱਥੇ ਰਸਤਾ ਵੀ ਛੋਟਾ ਜਿਹਾ ਕੱਢਿਆ ਵਾ ਜੇ।
ਹੋਏ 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 ਹੋਏ, ਕਿਆ ਬਣਾ, ਕਿਆ ਬਣੂ, ਕਿਆ ਬਣੂ।
ਪਾਣੀ ਵੀ ਹੈਗਾ।
ਇਹ ਰੱਬਾ, ਇੱਧਰ ਨੂੰ ਵੀ ਮੀਂਹ ਪਾ ਦੇ। ਜਾਣਾ। ਵਾਹ।
ਜੇ ਪਹਿਲਾਂ ਮੀਂਹ ਪੈਣਾ ਚਾਹੀਦਾ ਤਾਂ ਗਿੱਲਾ ਜਿਹਾ ਹੋ ਜਾਂਦਾ ਨਾ, ਮਿੱਟੀ ਦਬ ਜਾਂਦੀ ਐ। ਆਹ ਤਾਂ ਕੰਮ ਹੀ ਹੋਰ ਹੋ ਗਿਆ। ਉਹਨੇ ਤਾਂ ਰਸਤਾ ਵੀ ਬਾਹਲਾ ਟੁੱਟਿਆ ਵਾ।
ਵੀਰ ਦੀ ਨਾ ਹੋ ਰਣੀ।
ਹਾਂ ਬਾਈ, ਇਹ ਦਿਨ ਅਸੀਂ ਵੀ ਕੱਟੇ ਆ ਬਾਈ ਉਹ ਮੋਟਰਸਾਈਕਲ ਪਰ, ਸਾਨੂੰ ਪਤਾ। ਇੱਕ ਵਾਰੀ ਅਸੀਂ ਖਨੀ ਮਾਲਾ ਤੇ ਆਏ, ਪਤਾ ਨਹੀਂ ਕਿੱਥੇ ਤੇ ਐਨੀ ਨੇਰੀ ਬਾਈ, ਮੈਨੂੰ ਪਤਾ ਮੈਂ ਕਿਸ ਤਰ੍ਹਾਂ ਲੈ ਕੇ ਆਇਆ ਰੋਕ ਰੋਕ ਕੇ ਮੋਟਰਸਾਈਕਲ।
ਮਾਹੋ ਮਾਲਾ ਨੂੰ ਝੱਲੇ ਦੇ ਆਉਂਦੇ ਹੋਏ ਰਸਤੇ ਬੰਨੇ।
ਚਲੋ ਅੱਜ ਆਹ ਫਾਇਦਾ ਤਾਂ ਹੈ ਗੱਡੀ 'ਚ ਬੈਠੇ ਪਰਮਾਤਮਾ ਦੀ ਕਿਰਪਾ ਨਾਲ,
ਮੇਰਾ ਛੋਟਾ ਜਿਹਾ, ਮੈਂ ਛੁਟਕੂ ਜਿਹਾ ਹੋਏ ਕਰਦਾ ਸੀ ਜਦ ਇਹਦੇ ਜਿੰਨਾ ਹੋਏ ਕਰਦਾ ਤਾ।
ਪਰਮਾਤਮਾ ਦੀ ਕਿਰਪਾ ਨਾਲ। ਚਲੋ ਆਹ ਤਾਂ ਹੈ ਵੀ ਚੱਲ ਰੱਬ ਨੇ ਗੱਡੀ ਦੇਈ, ਚੱਲ ਆਹ ਫਾਇਦਾ ਹੋ ਗਿਆ। ਪਰ ਹੁਣ
ਇਹ
ਐਡਾ ਤਕੜਾ ਟੈਕਾ ਤਾਂ ਪੈਫਰ ਹੀ ਲੱਗਿਆ ਮੁਰਲਾ ਥੱਲਾ, ਇੰਜਣ ਦਾ ਤਾਂ ਨਹੀਂ ਕੁਝ ਵੀ ਲੱਗਿਆ,
ਮੈਂ ਉੱਪਰ ਵੀ ਦੇਖ ਲਿਆ ਕਿਤੇ ਹੋ ਗਿਆ।
ਕੁਛ ਨਹੀਂ। ਉਹਦਾ ਉੱਪਰ ਨੂੰ ਘਿਸਰ ਕੇ ਲੰਘ ਲਿਆ ਹੁਣ ਮਾੜਾ। ਇੱਧਰ ਇੱਕ ਗੱਲ ਦੇਖ, ਜੇ ਇੱਧਰ ਦੀ ਟ੍ਰੈਫਿਕ ਬੰਦ ਕਰੀ ਇਹਨਾਂ, ਇਹ ਰਸਤੇ ਜੇ ਭਰੇ ਹੀ ਨਹੀਂ, ਐਡੇ ਤਾਂ ਪਹਿਲਾਂ ਹੈ ਹੀ ਨਹੀਂ ਤੇ, ਹਨਾ ਮਨਜੀਤ? ਐਡੇ ਡੂੰਘੇ ਤਾਂ ਉਰੇ ਹੈ ਹੀ ਨਹੀਂ ਤੇ ਪਹਿਲਾਂ, ਜਾਂ ਤਾਂ ਫਿਰ ਰਿਪੇਅਰ ਕਰੀ ਜਾਂਦੇ ਤੇ।
ਆ ਦੇਖੋ ਪਿੱਛੇ ਹਨੇਰੀ ਆਉਣ ਲੱਗੀ, ਕਿੰਨਾ ਟ੍ਰੈਫਿਕ ਲੱਗਿਆ ਉਹ ਦੇਖੋ ਜੀ।
ਆਹ ਤਾਂ ਗੋਲੀ ਦੀ ਗੱਡੀ
ਤੁਸੀਂ ਵੀ ਇਹੀ ਕਰੋ ਭਾਬੀ, ਇੱਕ ਆਲਟੋ ਲੈ ਲਓ ਇਸ ਤਰ੍ਹਾਂ ਛੋਟੀ, ਕੰਮ ਸਰਦਾ।
ਦੇਖੋ ਜੀ, ਉਰੇ ਬੜਾ ਕੰਮ ਖਰਾਬ ਹੈ।
ਬੱਸ ਵੀ ਜਾਂਦੀ ਆ।
ਉਰੇ ਤੇ ਕਿਤੇ ਪੱਥਰ ਤਾਂ ਨਹੀਂ ਰੱਖੇ ਵੇ ਇਹਨਾਂ ਨੇ ਮੂਹਰੇ?
ਪਹਿਲਾਂ ਦੁਕਾਨਾਂ ਦੇ ਬੱਸ ਆ
ਸਾਂਢ ਵੀ ਹੈਗਾ ਇੱਥੇ।
ਇਹ ਬਾਈ ਸਾਨ ਵੀ ਆ
ਉਹਦਾ ਇੱਕ
ਜਾਂਦੀ ਆ।
ਰਹੇ ਹੈ।
ਦੰਦ ਹੈ ਹੀ ਨਹੀਂ ਹਨਾ ਉੱਪਰ।
ਕਿਹਦਾ?
ਸਿੰਘ ਹੈ, ਦੰਦ ਦੱਸਦੀ ਤੈਨੂੰ, ਦੰਦ ਕਿੱਥੇ ਦਿਖ ਗਏ?
ਕੀ ਨੇ?
ਨਹੀਂ, ਉਧਰ ਵੀ ਭਾਜੀ।
ਅੱਛਾ ਅੱਛਾ, ਕੋਈ ਹੱਥ ਇੱਧਰ
ਸਾਡਾ ਬੰਦੋਬਸਤ ਹੈ ਨਾ।
ਫੈਮਿਲੀ ਆ।
ਇਹ ਬਾਈ ਜਾਮ ਤਾਂ ਹੀ ਲੱਗ ਰਿਹਾ, ਉਰੇ ਤੇ ਗੱਡੀ ਪੈ ਜਾਂਦੀ ਆ, ਮੂਹਰਾ ਆ ਜਾਂਦੇ ਆ, ਰੋਡ ਰੁਕ ਜਾਂਦਾ ਫਿਰ। ਹੁਣ ਰੁਕ ਵੀ ਨਹੀਂ ਸਕਦੀ ਗੱਡੀ। ਇਹ ਦੇਖ, ਆਹ ਚੀਜ਼ਾਂ ਤਾਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ।
ਆ ਲੋ ਜੀ, ਮੀਂਹ ਵੀ ਆ ਗਿਆ ਸਾਡੇ ਕਿਨੀ, ਬਾਰਡਰ ਟੱਪ ਕੇ।
ਹਾਂ, ਪੰਜਾਬ ਚ ਐਂਟਰ ਕਰਕੇ। ਲਓ ਜੀ, ਆਪਣੇ ਕਿੰਨੀ ਵੀ ਮੀਂਹ ਆ ਗਿਆ, ਤੁਸੀਂ ਪਿੱਛਾਂ ਵਲੋਗ 'ਚ ਦੇਖਿਆ, ਆਪਾਂ ਬੱਦੀ ਆਏ ਤੇ ਪੁਲ ਕੋਲ, ਜਿਹੜਾ ਨਾਲਾਗੜ੍ਹ ਨੂੰ ਜਾ ਰਿਹਾ ਰਸਤਾ, ਕਿੰਨਾ ਮਾੜਾ ਹਾਲ ਤਾਂ, ਕਿੰਨੀ ਮਿੱਟੀ ਉੱਡਦੀ ਦੀ। ਤੇ ਇੱਧਰ ਮੀਂਹ ਹੈ ਨਹੀਂ ਤਾਂ ਹੁਣ ਮੀਂਹ ਸਟਾਰਟ ਹੋ ਗਿਆ। ਜਦੋਂ ਅਸੀਂ ਨਾ ਬੱਦੀ ਨੂੰ ਕਿੰਨੀ ਨੂੰ ਗੱਡੀ ਪਾਈ, ਐਨ ਮੀਂਹ ਸਟਾਰਟ ਹੋ ਗਿਆ ਤੇ ਸੋਹਣਾ ਪੈ ਰਿਹਾ। ਵਿੱਚ ਵਿੱਚ ਨੂੰ ਹੁਣ ਦਰਖਤ ਆ ਗਏ ਨਾ, ਹੁਣ ਘੱਟ ਸ਼ੋਅ ਕਰ ਰਿਹਾ, ਜਣੋ ਹੈ ਹਵਾ ਗੈਲ ਹੈ ਜੇ, ਜਣੋ ਸੋਹਣਾ ਗਿੱਲਾ ਜਿਹਾ ਕਰਤੇ ਆ। ਤੇ ਬੱਦਲ ਪੂਰੇ ਖੜੇ ਐ, ਜੇ ਪ੍ਰਮਾਤਮਾ ਸੁੱਖ ਰੱਖੇ ਨਾ ਅੱਜ ਰਾਤ ਨੂੰ ਲਾ ਦੇਵੇ,
ਇੱਕ ਵਾਰ ਤਾਂ ਹੈ ਜੀ ਬਾਛੜ ਮਾਰਦਾ, ਬਹੁਤ ਸਾਰੇ ਹੀ ਗੱਲਾਂ ਹੋ ਜਾਂਦਾ,
ਜੇ ਅੱਜ ਰਾਤ ਲਾ ਦੇਵੇ ਮਾੜਾ ਇੱਕ ਮੀਂਹ ਦਾ, ਐਨ ਗਰਮੀ ਚੱਕੀ ਜਾਊਗੀ।
ਫੇਰ ਤਾਂ ਗਰਮੀ ਹਟ ਜਾਣੀ।
ਪਰ ਜੇ ਉਰੀ ਛੱਡ ਗਿਆ ਛਿੜਕੇ ਜੇ, ਪਰ ਫੇਰ ਗਰਮੀ ਹੋ ਜਾਣੀ ਗੱਲ ਪੂਰੀ ਫੁੱਲ। ਬਾ ਬੈਠੇ ਰਹੋ ਪੁੱਤ ਨਾ।
ਨਾ ਛੇੜਛਾੜਾ ਨਹੀਂ ਕਰਨੀਆਂ।
ਲਓ ਜੀ।